ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਅਮਨ। ਸੋ ਇਸ ਟਾਈਮ ਮੈਂ ਮੌਜੂਦ ਸੀਗਾ ਜੀ ਸਿਵਲ ਹਸਪੀਟਲ ਦੇ ਵਿੱਚ ਤੇ ਅਮਲਤਾਸ ਦੇ ਜਿਹੜੇ ਦਰਖਤ ਸੀਗੇ ਜੀ ਆ ਚੁੱਕੇ ਨੇ ਤੇ ਵਿਸਾਖੀ ਜੀ ਗਰਾਊਂਡ ਜ਼ੀਰੋ ਤੇ ਲੱਗੇ ਹੋਏ ਨੇ ਸੇਵਾ ਕਰਨ। ਟੋਏ ਪੱਟੇ ਜਾ ਰਹੇ ਆ। ਜਿਹੜੇ ਅੱਜ ਦੇ ਬੂਟੇ ਲੱਗਣੇ ਆ ਜੀ, ਇਹ ਲਾਈਨ ਦੇ ਵਿੱਚ ਲੱਗਣੇ ਆ। ਆਹ ਅਮਲਤਾਸ ਦੇ ਬੂਟੇ ਆ ਜੀ। ਇਹਨਾਂ ਦੀ ਸੇਵਾ ਜਿਹੜੀ ਰਾਇਲ ਹੋਟਲ ਦੇ ਮਾਲਕ ਤੇ ਹੈਰੀਟੇਜ ਹੋਟਲ ਦੇ ਮਾਲਕਾਂ ਵੱਲੋਂ, ਜਿਹੜਾ ਕਿ ਆਮ ਖਾਸ ਬਾਗ ਦੇ ਵਿੱਚ ਆ ਤੇ ਰਾਇਲ ਹੋਟਲ ਆ ਜਿਹੜਾ ਸਰਹਿੰਦ ਦੇ ਵਿੱਚ ਆ, ਸਰਹਿੰਦ ਜੀਟੀ ਰੋਡ ਕੋਲ ਆ, ਉਹਨਾਂ ਵੱਲੋਂ ਲਗਾਈ ਗਈ ਆ। ਤੇ ਅੱਜ ਸਾਡੀ ਟੀਮ ਨੇ ਇੱਥੇ ਫੇਰ ਦੁਬਾਰਾ ਵਰਕ ਕਰਨਾ ਜੀ। ਫਸਟ ਬੂਟਾ ਜੀ ਅਸੀਂ ਇੱਥੇ ਲਾਵਾਂਗੇ। ਟੋਆ ਪੱਟਿਆ ਜਾ ਰਿਹਾ ਅਮਲਤਾਸ ਦਾ। ਫਸਟ ਬੂਟਾ ਲਗਾ ਦਿੱਤਾ ਗਿਆ ਜੀ। ਵਿਸਾਖੀ ਜੀ, ਐਨ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਕਰ ਦਿਓ।
ਬਿਲਕੁਲ ਜੀ, ਬਿਲਕੁਲ।
ਸਾਡੀ ਟੀਮ ਲੱਗੀ ਹੋਈ ਹੈ ਜੀ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ। ਸਾਡੀ ਰੈਗੂਲਰ ਰੁੱਖਾਂ ਦੀ ਸੇਵਾ ਚੱਲ ਰਹੀ ਹੈ ਜੀ। ਨਿਊ OPD ਕੋਲ ਐਮਰਜੈਂਸੀ ਹੈ। ਬਾਕੀ ਵਿਸਾਖੀ ਜੀ, ਠੀਕ ਲੱਗ ਗਿਆ?
ਬਿਲਕੁਲ, ਬੂਟਾ ਵਧੀਆ ਲੱਗ ਰਿਹਾ ਜੀ। ਅਮਨ ਜੀ, ਤੁਸੀਂ ਕੋਈ ਕੰਮ ਮਾੜਾ ਥੋੜ੍ਹੀ ਕਰੋਗੇ।